ਦੁਖੀ ਕਿਹੜੀ ਗੱਲੋਂ ਹੋ ਤੁਸੀਂ? ਪਹਿਲਾਂ ਇਹ ਦੱਸੋ ਕਿ ਤੁਹਾਡਾ ਦੁੱਖ ਜਿਹੜਾ ਵਾ ਉਹ ਦੁਨੀਆ ਤੋਂ ਵੱਖਰਾ ਵਾ, ਅਲੋਕਾਰ ਆ। ਉਹ ਦੁੱਖ 'ਚ ਜਿਹੜਾ ਤੁਹਾਨੂੰ ਪ੍ਰੋਬਲਮ ਆ ਜਿਹੜੀ, ਉਹ ਕਿਸੇ ਨੂੰ ਨਹੀਂ ਆ। ਸੋਚ ਕੇ ਵੇਖੋ ਇੱਕ ਵਾਰੀ ਕਿ ਜਿਹੜੀ ਪ੍ਰੋਬਲਮ ਤੁਹਾਨੂੰ ਆ, ਜਿਹਦੇ ਕਰਕੇ ਤੁਸੀਂ ਇੰਨੇ ਜ਼ਿਆਦਾ ਸਟ੍ਰੈਸ 'ਚ ਹੋ ਜਾਂ ਇੰਨੇ ਜ਼ਿਆਦਾ ਡਿਪਰੈਸ਼ਨ, ਐਂਜ਼ਾਈਟੀ 'ਚ ਰਹਿੰਦੇ ਹੋ, ਦੁਖੀ ਰਹਿੰਦੇ ਹੋ ਆਪਣੇ ਦੁੱਖ ਨੂੰ ਲੈ ਕੇ, ਉਹ ਸਿਰਫ ਤੁਹਾਨੂੰ ਹੀ ਆ। ਸਾਰੀ ਦੁਨੀਆ ਦੁੱਖਾਂ ਨਾਲ ਭਰੀ ਪਈ ਆ। ਕਹਿੰਦੇ ਨਾ, ਨਾਨਕ ਦੁਖੀਆ ਸਭ ਸੰਸਾਰ। ਤੇ ਇਸ ਕਰਕੇ ਆਪਣੇ ਦੁੱਖ ਨੂੰ ਐਡਾ ਵੱਡਾ ਹਊਆ ਨਾ ਬਣਾਇਆ ਕਰੋ। ਮੇਰੀ ਇੱਕ ਫਰੈਂਡ ਕਹਿੰਦੀ ਹੁੰਦੀ ਸੀ ਕਿ ਜਿੰਨਾ ਚਿਰ ਆਪਾਂ ਜੀਂਦੇ ਆ, ਓਨਾ ਚਿਰ ਹੀ ਇਹ ਚੀਜ਼ਾਂ ਹੈਗੀਆਂ ਨੇ, ਦੁੱਖ ਸੁੱਖ, ਹਾਸਾ ਤੇ ਗਮੀ, ਇਹ ਸਾਡੇ ਨਾਲ ਓਨਾ ਚਿਰ ਹੀ ਰਹਿਣੇ ਆ ਜਿੰਨਾ ਚਿਰ ਅਸੀਂ ਸਾਡੇ ਜ਼ਿੰਦਗੀ ਸਾਡੀ ਜ਼ਿੰਦਗੀ ਹੈਗੀ ਆ, ਸਾਡੇ ਵਿੱਚ ਸਾਹ ਹੈਗੇ ਨੇ। ਤੇ ਜਿੱਦਣ ਇਹ ਸਾਹ ਬੰਦ ਹੋ ਗਏ, ਉੱਦਣ ਇਹ ਸਾਰਾ ਕੁਛ ਖਤਮ। ਤੇ ਫਿਰ ਮਤਲਬ ਕਿ ਫਿਰ ਵੀ ਟੈਨ ਫਿਰ ਵੀ ਇੰਨੀ ਜ਼ਿਆਦਾ ਟੈਨਸ਼ਨ ਕਾਹਤੋਂ ਲੈਣੀ? ਜਿੰਦਿਆਂ ਹਰੇਕ ਜ਼ਿੰਦਗੀ ਵਿੱਚ, ਹਰੇਕ ਪਰਸਨ ਦੀ ਲਾਈਫ ਵਿੱਚ ਦੁੱਖ ਸੁੱਖ ਹੁੰਦਾ ਆ, ਠੀਕ ਆ। ਤੇ ਜੇ ਤੁਸੀਂ ਮੇਰੀ ਵੀਡੀਓ ਵੇਖ ਰਹੇ ਹੋ, ਇਹਦਾ ਮਤਲਬ ਕਿ ਤੁਹਾਨੂੰ ਪਰਮਾਤਮਾ ਨੇ ਅੱਖਾਂ ਦਿੱਤੀਆਂ, ਰੋਸ਼ਨੀ ਦਿੱਤੀ ਆ, ਹਨਾ। ਲੱਖਾਂ ਦੁਨੀਆ ਜਿਨ੍ਹਾਂ ਕੋਲੋਂ ਇਹ ਦਾਤ ਨਹੀਂ ਹੈਗੀ, ਉਹ ਦੇਖ ਨਹੀਂ ਸਕਦੇ, ਉਹਨਾਂ ਦੀ ਜ਼ਿੰਦਗੀ ਵਿੱਚ ਹਨੇਰਾ ਹੀ ਹਨੇਰਾ ਆ, ਫਿਰ ਵੀ ਉਹ ਆਪਣੀ ਜ਼ਿੰਦਗੀ ਨੂੰ ਅੱਗੇ ਕੰਟੀਨਿਊ ਕਰਦੇ ਆ, ਹਨਾ। ਤੇ ਤੁਸੀਂ ਆਪਣੇ ਸ਼ਾਇਦ ਉਹਦੇ ਨਾਲੋਂ, ਉਹਦੇ ਮੁਕਾਬਲੇ ਆਪਣੇ ਦੁੱਖ ਨੂੰ ਫਿਰ ਵੀ ਵੱਡਾ ਸਮਝਦੇ ਹੋ। ਜੇ ਮੰਨ ਲਓ ਕਿ ਤੁਸੀਂ ਦੇਖ ਰਹੇ ਹੋ ਤਾਂ ਫਿਰ ਸੁਣ ਵੀ ਰਹੇ ਹੋਵੋਗੇ, ਤੇ ਇਹਦਾ ਮਤਲਬ ਤੁਹਾਡੇ ਕੰਨ ਵੀ ਬਿਲਕੁਲ ਸਹੀ ਸਲਾਮਤ ਆ। ਤੁਸੀਂ ਫੋਨ ਚਲਾ ਰਹੇ ਹੋ, ਤੁਹਾਡੇ ਹੱਥ ਵੀ ਸਹੀ ਸਲਾਮਤ ਆ, ਹਨਾ। ਕਿੰਨੀ ਦੁਨੀਆ ਜਿਨ੍ਹਾਂ ਦੇ ਜਿਨ੍ਹਾਂ ਨੂੰ ਪਰਮਾਤਮਾ ਨੇ ਹੱਥ ਨਹੀਂ ਦਿੱਤੇ, ਬਾਹਾਂ ਨਹੀਂ ਦਿੱਤੀਆਂ, ਪੈਰ ਨਹੀਂ ਦਿੱਤੇ, ਹਨਾ, ਕਿਸੇ ਨਾ ਕਿਸੇ ਪਾਸੋਂ ਅਪਾਹਿਜ ਹੁੰਦੇ ਨੇ। ਤੇ ਫਿਰ ਜਦੋਂ ਸਾਡੇ ਕੋਲ ਸਾਰਾ ਕੁਛ ਆ ਨਾ, ਫਿਰ ਵੀ ਅਸੀਂ ਦੁਖੀ ਰਹਿੰਦੇ ਹਾਂ। ਹੱਥ ਆ, ਪੈਰ ਆ, ਆਪਣੇ ਹੱਥਾਂ ਨਾਲ ਆਪਣੇ ਆਪ ਨੂੰ ਆਪਣਾ ਕੰਮ ਆਪ ਕਰ ਸਕਦੇ ਹਾਂ, ਹਨਾ। ਲੱਖਾਂ ਲੋਕ ਇੱਦਾਂ ਦੇ ਨੇ ਕਿ ਜਿਨ੍ਹਾਂ ਨੂੰ ਦੂਸਰਿਆਂ 'ਤੇ ਡਿਪੈਂਡ ਹੋਣਾ ਪੈਂਦਾ ਆ, ਹਨਾ, ਦੂਜਿਆਂ 'ਤੇ ਡਿਪੈਂਡ ਰਹਿਣਾ ਪੈਂਦਾ ਆ। ਉਹ ਦੂਜਿਆਂ ਦੇ ਹੱਥਾਂ ਵੱਲ ਵੇਂਹਦੇ ਨੇ ਕਿ ਜਦੋਂ ਕਦੋਂ ਬੰਦਾ ਉਹਦੀ ਹੈਲਪ ਕਰੇ। ਤੇ ਇਹਨਾਂ ਚੀਜ਼ਾਂ ਦਾ ਸ਼ੁਕਰਾਨਾ ਕਰਿਆ ਕਰੋ, ਤੁਹਾਡੀ ਜਿਹੜੀ ਟੈਨਸ਼ਨ ਆ ਨਾ, ਅੱਧਿਓਂ ਵੱਧ ਜ਼ਿੰਦਗੀ ਦੀ ਟੈਨਸ਼ਨ ਖਤਮ ਹੋ ਜਾਏਗੀ। ਜਿਨ ਫਸਟ ਪੁਆਇੰਟ, ਅੱਜ ਜ਼ਿਆਦਾ ਜ਼ਿਆਦਾ ਕੁਛ ਨਹੀਂ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ। ਅੱਜ ਬੈਠਿਆਂ ਬੈਠਿਆਂ ਮੈਨੂੰ ਇਹੀ ਖਿਆਲ ਆਇਆ ਕਿ ਮਤਲਬ ਕਿ ਆਪਣੀ ਮੇਰੀ ਲਾਈਫ ਵਿੱਚ ਵੀ ਬਹੁਤ ਦੁੱਖ ਦੁੱਖ ਸੁੱਖ ਆਉਂਦੇ ਨੇ, ਉਤਰਾਅ ਚੜ੍ਹਾਅ ਜ਼ਿੰਦਗੀ 'ਚ ਆਉਂਦੇ ਨੇ। ਫਿਰ ਸੋਚਿਆ ਕਿ ਇੰਨਾ ਜ਼ਿਆਦਾ ਜਦੋਂ ਅਸੀਂ ਉਹਨਾਂ ਚੀਜ਼ਾਂ 'ਤੇ ਹੀ ਫੋਕਸ ਕਰ ਦਿੰਦੇ ਹਾਂ ਤੇ ਜੋ ਅਸੀਂ ਸੋਚਿਆ ਹੁੰਦਾ ਨਾ ਜ਼ਿੰਦਗੀ 'ਚ ਕਰਨ ਬਾਰੇ, ਉਹ ਫਿਰ ਮਤਲਬ ਕਿ ਉਹਦੇ ਬਾਰੇ ਉਹਦੇ ਵੱਲ ਧਿਆਨ ਹੀ ਨਹੀਂ ਦਿੰਦੇ। ਤੇ ਸਾਰੀਆਂ ਇਹ ਨਹੀਂ ਕਿ ਜਿਹੜਾ ਬੰਦਾ ਆਪਣੀ ਜ਼ਿੰਦਗੀ 'ਚ ਤਰੱਕੀ ਕਰ ਰਿਹਾ ਨਾ, ਕੁਛ ਨਾ ਕੁਛ ਕਰ ਰਿਹਾ ਵਾ, ਤੇ ਉਹਦੀ ਜ਼ਿੰਦਗੀ ਬਹੁਤ ਬਹੁਤ ਖੁਸ਼ਹਾਲ ਆ, ਬਿਲਕੁਲ ਉਹ ਬਿਲਕੁਲ ਸ਼ਾਂਤੀ ਨਾਲ ਰਹਿ ਰਿਹਾ, ਬਿਲਕੁਲ ਨਹੀਂ। ਜਿੰਨੇ ਵੀ ਜਿਹੜੇ ਵੀ ਲੋਕ ਤਰੱਕੀਆਂ ਕਰਦੇ ਨੇ, ਕਾਮਯਾਬ ਹੁੰਦੇ ਨੇ, ਉਹਨਾਂ ਦੀ ਜ਼ਿੰਦਗੀ ਵੀ ਸਾਡੇ ਵਾਂਗ ਹੀ ਹੁੰਦੀ ਆ, ਤੁਹਾਡੇ ਵਾਂਗ, ਸਾਡੇ ਵਾਂਗ, ਕਿ ਉਹਨਾਂ ਦੀ ਜ਼ਿੰਦਗੀ ਵਿੱਚ ਵੀ ਬਹੁਤ ਵੱਡੇ ਵੱਡੇ ਦੁੱਖ ਆਉਂਦੇ ਨੇ, ਹਨੇਰੀਆਂ ਆਉਂਦੀਆਂ ਨੇ, ਪਰ ਉਹ ਫਿਰ ਵੀ ਆਪਣੇ ਆਪ ਨੂੰ ਜਿਹੜਾ ਵਾ ਹੌਸਲਾ ਦਿੰਦੇ ਨੇ, ਹੌਸਲਾ ਦਿੰਦੇ ਨੇ ਜਾਂ ਕਹਿ ਲਓ ਕਿ ਆਪਣੇ ਦੁੱਖ ਨੂੰ ਇੰਨਾ ਜ਼ਿਆਦਾ ਦੁੱਖ ਨੂੰ ਲੈ ਕੇ ਨਹੀਂ ਬੈਠੇ ਰਹਿੰਦੇ। ਜਿਹੜਾ ਕੰਮ ਕਰਨਾ ਵਾ ਉਹ ਕਰਨਾ ਹੀ ਕਰਨਾ ਆ। ਆਪਣੀ ਜ਼ਿੰਦਗੀ ਵਿੱਚ ਜੇ ਕੁਛ ਕਰਨਾ ਵਾ ਤਾਂ ਉਹਦੇ ਵੱਲ ਧਿਆਨ ਦਿਓ, ਤੁਹਾਡਾ ਥੋੜ੍ਹਾ ਬਹੁਤਾ ਜਿਹੜਾ ਵਾ ਅੱਧਾ ਦੁੱਖ ਇਸ ਚੀਜ਼ ਨਾਲ ਘੱਟ ਜਾਂਦਾ ਹੈ। ਅਤੇ ਅੱਜ ਮੈਂ ਤੁਹਾਡੇ ਨਾਲ ਇਹੀ ਗੱਲ ਕਰਨੀ ਸੀ ਕਿ ਆਪਾਂ ਕਿੰਨੇ ਜ਼ਿਆਦਾ ਹੈ ਨਾ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਲੈ ਕੇ, ਖਾਸ ਕਰਕੇ ਜਿਹੜੀਆਂ ਲੇਡੀਜ਼ ਹੁੰਦੀਆਂ ਨੇ, ਉਹਨਾਂ ਬਹੁਤ ਜ਼ਿਆਦਾ ਇਮੋਸ਼ਨਲ ਹੋਣ ਕਰਕੇ ਉਹ ਆਪਣੇ ਘਰ ਦੀਆਂ ਘਰ ਦੀਆਂ ਹੀ ਗੱਲਾਂ ਨੂੰ ਲੈ ਕੇ, ਇਹ ਨਹੀਂ ਕਿ ਕੋਈ ਦੁੱਖ ਤਕਲੀਫ, ਕੋਈ ਸਰੀਰਕ ਦੁੱਖ ਜਾਂ ਕੋਈ ਕਿਸੇ ਚੀਜ਼ ਦਾ ਗਮ, ਉਹ ਵੀ ਨਹੀਂ, ਆਪਣੇ ਘਰ ਦੇ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਲੈ ਕੇ ਕਿ ਮੇਰੇ ਘਰ ਦੇ ਮੇਰੀ ਸਪੋਰਟ ਨਹੀਂ ਕਰਦੇ ਜਾਂ ਫਿਰ ਮੈਨੂੰ ਤਾਨ ਤਾਨੇ ਮਿਹਣੇ ਮਾਰਦੇ ਆ, ਮੇਰੀ ਸੱਸ ਦਾ ਸੁਭਾਅ ਨਹੀਂ ਚੰਗਾ, ਮੇਰੇ ਹੈ ਨਾ ਦਿਓਰ ਦਾ, ਦਰਾਣੀ ਦਾ, ਕਿਸੇ ਦਾ ਵੀ ਕਹਿ ਲਓ ਮੇਰੇ ਰਿਲੇਸ਼ਨ ਨਹੀਂ ਵਧੀਆ, ਅਤੇ ਉਹ ਉਹਨਾਂ ਚੀਜ਼ਾਂ ਨੂੰ ਲੈ ਕੇ ਹੀ ਬੈਠੇ ਰਹਿੰਦੀਆਂ ਨੇ, ਬੈਠੀਆਂ ਰਹਿੰਦੀਆਂ, ਇਮੋਸ਼ਨਲ ਹੋਈਆਂ ਰਹਿੰਦੀਆਂ ਨੇ ਅਤੇ ਉਹਨਾਂ ਬਾਰੇ ਹੀ ਸੋਚਦੀਆਂ ਰਹਿੰਦੀਆਂ ਨੇ। ਮੇਰੀ ਉਹਨਾਂ ਭੈਣਾਂ ਨੂੰ ਇਹੀ ਸਲਾਹ ਆ ਕਿ ਉਹਨਾਂ ਬਾਰੇ ਨਾ ਸੋਚੋ। ਉਹ ਚੀਜ਼ਾਂ ਸੋਚ ਸੋਚ ਕੇ ਤੁਸੀਂ ਆਪਣਾ ਹੀ ਜਿਹੜਾ ਕੰਮ ਵਧਾ ਰਹੀਆਂ, ਆਪਣਾ ਦੁੱਖ ਵਧਾ ਰਹੀਆਂ, ਘਟਾ ਨਹੀਂ ਰਹੀਆਂ। ਉਹਨਾਂ ਨੂੰ ਉਹਨਾਂ ਬਾਰੇ ਸੋਚ ਕੇ ਕਿ ਉਹਨਾਂ ਨੇ ਕੀ ਮੈਨੂੰ ਕਿਹਾ ਅਤੇ ਮੈਂ ਕੀ ਜਵਾਬ ਦੇਣਾ ਵਾ, ਹੈ ਨਾ, ਉਹ ਚੀਜ਼ਾਂ ਬਾਰੇ ਸੋਚ ਸੋਚ ਕੇ ਹੀ ਆਪਣਾ ਦੁੱਖ ਵਧਾ ਲੈਂਦੇ ਹਾਂ। ਉਸ ਦੀ ਬਜਾਏ ਤੁਸੀਂ ਆਪਣਾ ਕੋਈ ਨਾ ਕੋਈ ਗੋਲ ਰੱਖੋ ਜ਼ਿੰਦਗੀ ਵਿੱਚ। ਕੋਈ ਨਾ ਕੋਈ ਜਦੋਂ ਗੋਲ ਹੋਏਗਾ ਨਾ, ਤਾਂ ਤੁਹਾਡਾ ਧਿਆਨ ਆਪਣੇ ਕੰਮ 'ਤੇ ਜਾਏਗਾ, ਆਪਣੇ ਦੁੱਖ ਵੱਲ ਘੱਟ ਜਾਊਗਾ, ਆਪਣੇ ਕੰਮ 'ਤੇ ਜ਼ਿਆਦਾ ਜਾਊਗਾ। ਅਤੇ ਇਸ ਕਰਕੇ ਦੁਖੀ ਨਾ ਹੋਇਆ ਕਰੋ। ਸ਼ੁਰੂ ਵਿੱਚ ਜਿੱਦਾਂ ਮੈਂ ਕਿਹਾ ਨਾ, ਪਰਮਾਤਮਾ ਨੇ ਅੱਖਾਂ ਦਿੱਤੀਆਂ, ਦੇਖ ਰਹੇ ਹੋ, ਹੈ ਨਾ, ਸੁਣ ਰਹੇ ਹੋ, ਬੋਲ ਰਹੇ ਹੋ, ਹੱਥ ਦਿੱਤੇ, ਪੈਰ ਦਿੱਤੇ, ਆਪਣਾ ਕੰਮ ਆਪ ਕਰ ਰਹੇ ਹੋ, ਜਿੱਥੇ ਜੀਅ ਕਰਦਾ ਉੱਥੇ ਜਾ ਸਕਦੇ ਹੋ, ਆਪਣੇ ਆਪ ਜਾ ਸਕਦੇ ਹੋ, ਹੈ ਨਾ। ਇਹਨਾਂ ਚੀਜ਼ਾਂ ਦਾ ਸ਼ੁਕਰਾਨਾ ਕਰਿਆ ਕਰੋ, ਪੂਰੀ ਨਿਮਰਤਾ ਦੇ ਨਾਲ ਪਰਮਾਤਮਾ ਦਾ ਸ਼ੁਕਰਾਨਾ ਕਰਿਓ ਕਰਿਆ ਕਰੋ ਕਿ ਪਰਮਾਤਮਾ ਤੁਸੀਂ ਮੈਨੂੰ ਹੈ ਨਾ ਇੰਨੀਆਂ ਵੱਡੀਆਂ ਦਾਤਾਂ ਦਿੱਤੀਆਂ, ਹੈ ਨਾ। ਬਹੁਤ ਵੱਡੀ ਦਾਤ ਹੁੰਦੀ ਹੈ ਸਰੀਰਕ ਤੰਦਰੁਸਤੀ, ਸਭ ਤੋਂ ਵੱਡੀ ਦਾਤ ਆ। ਸਰੀਰਕ ਤੰਦਰੁਸਤੀ ਵਿੱਚ ਇਹ ਨਹੀਂ ਕਿ ਜੇ ਕੋਈ ਥੋੜ੍ਹੇ ਬਹੁਤੇ ਸਰੀਰ ਨੂੰ ਦੁੱਖ ਹੈਗੇ ਆ ਤੇ ਤੁਸੀਂ ਤੰਦਰੁਸਤ ਨਹੀਂ ਹੋ। ਤੁਹਾਨੂੰ ਤੁਹਾਨੂੰ ਪਰਮਾਤਮਾ ਨੇ ਅੰਗ ਪੈਰ ਦਿੱਤੇ ਆ ਨਾ, ਤਾਂ ਉਹ ਵੀ ਸਭ ਤੋਂ ਵੱਡੀ ਤੰਦਰੁਸਤੀ ਆ। ਅਤੇ ਬਾਕੀ ਜਿੱਦਾਂ ਮੈਂ ਸਟਾਰਟਿੰਗ ਤੋਂ ਕਿਹਾ, ਅੱਜ ਮੈਂ ਜ਼ਿਆਦਾ ਲੰਮੀ ਵੀਡੀਓ ਨਹੀਂ ਬਣਾਉਣੀ ਅਤੇ ਆਪਾਂ ਸਿਰਫ ਇਹੀ ਧਿਆਨ ਕਰਨਾ ਆ, ਦੁਖੀ ਨਹੀਂ ਹੋਣਾ, ਦੁਖੀ ਹੋ ਹੋ ਕੇ, ਸੋਚ ਸੋਚ ਕੇ, ਓਵਰ ਥਿੰਕਿੰਗ ਕਰ ਕਰਕੇ ਡਿਪਰੈਸਡ ਨਹੀਂ ਹੋਣਾ, ਟੈਨਸ਼ਨ ਨਹੀਂ ਲੈਣੀ, ਨਾ ਕਿਸੇ ਦੀ ਗੱਲ ਦੀ ਲੈਣੀ, ਨਾ ਕਿਸੇ ਆਪਣੀ ਆਪਣੀ ਸਿਹਤ ਨੂੰ ਲੈ ਕੇ ਲੈਣੀ, ਨਾ ਕਿਸੇ ਆਪਣੇ ਕਰੀਅਰ ਨੂੰ ਲੈ ਕੇ ਲੈਣੀ। ਜੋ ਤੁਸੀਂ ਤੁਹਾਡੇ ਹੱਥ ਵਿੱਚ ਆ, ਤੁਸੀਂ ਉਹਦੇ 'ਤੇ ਪੂਰਾ ਕੰਮ ਕਰੋ, ਉਹ 'ਤੇ ਪੂਰੀ ਮਿਹਨਤ ਕਰੋ, ਆਪਣੇ ਆਪ 'ਤੇ ਕੰਮ ਕਰੋ, ਆਪਣੇ ਆਪ ਨੂੰ ਪਰਫੈਕਟ ਬਣਾਉਣ ਦੀ ਕੋਸ਼ਿਸ਼ ਕਰੋ।
ਜਿੰਨਾ ਚਿਰ ਤੁਸੀਂ ਆਪਣੇ ਆਪ ਤੇ ਕੰਮ ਨਹੀਂ ਕਰਦੇ, ਆਪਣੇ ਆਪ ਨੂੰ ਸਵਾਰਦੇ ਨਹੀਂ, ਆਪਣੇ ਆਪ ਨੂੰ ਕੋਸ਼ਿਸ਼ ਨਹੀਂ ਕਰਦੇ, ਆਪਣੇ ਆਪ ਆਪਣੀ ਸਿਹਤ ਦਾ, ਆਪਣੇ ਸਰੀਰਕ ਤੇ ਮਾਨਸਿਕ ਸਿਹਤ ਦਾ ਧਿਆਨ ਨਹੀਂ ਰੱਖਦੇ, ਓਨਾ ਚਿਰ ਤੁਸੀਂ ਦੁਖੀ ਹੀ ਰਹੋਗੇ। ਇਸ ਕਰਕੇ ਸਭ ਤੋਂ ਪਹਿਲੀ ਗੱਲ ਕਿ ਆਪਣਾ ਧਿਆਨ ਆਪ ਰੱਖਿਆ ਕਰੋ। ਆਸ ਨਾ ਰੱਖਿਆ ਕਰੋ ਕਿ ਦੂਸਰਾ ਬੰਦਾ ਮੈਨੂੰ ਕਵੇ ਕਿ ਇਸ ਤਰ੍ਹਾਂ ਕਰਿਆ ਕਰ, ਉੱਦਾਂ ਕਰਿਆ ਕਰ, ਇਹ ਨਹੀਂ। ਆਪਣੇ ਆਪ ਲਈ ਸੋਚਿਆ ਕਰੋ ਕਿ ਮੈਂ ਆਪਣੀ ਸਿਹਤ ਵਾਸਤੇ, ਮਾਨਸਿਕ ਸਿਹਤ ਵਾਸਤੇ, ਸਰੀਰਕ ਸਿਹਤ ਵਾਸਤੇ ਕੀ ਕਰ ਸਕਦਾ ਆ। ਅੱਜ ਦਾ ਬਸ ਇਹੀ ਮੈਸੇਜ ਸੀ ਕਿ ਤੁਹਾਨੂੰ ਆਪਣੇ ਦੁੱਖ ਨੂੰ ਇੰਨਾ ਜ਼ਿਆਦਾ ਵੱਡਾ ਨਹੀਂ ਮੰਨਣਾ ਚਾਹੀਦਾ, ਇੰਨਾ ਜ਼ਿਆਦਾ ਉਹਦੇ ਬਾਰੇ ਸੋਚ-ਸੋਚ ਕੇ ਪਰੇਸ਼ਾਨ ਨਾ ਹੋਇਆ ਕਰੋ, ਸ਼ੁਕਰਾਨਾ ਕਰਿਆ ਕਰੋ। ਜਿੰਨਾ ਨਿੱਕੀਆਂ ਨਿੱਕੀਆਂ ਚੀਜ਼ਾਂ ਵਾਸਤੇ ਪਰਮਾਤਮਾ ਦਾ ਸ਼ੁਕਰਾਨਾ ਕਰੋਗੇ ਨਾ, ਜਦੋਂ ਪਾਣੀ ਪੀਂਦੇ ਹੋ, ਰੋਟੀ ਖਾਂਦੇ ਹੋ, ਹਰ ਹਰ ਟਾਈਮ ਤੇ ਨਹੀਂ ਯਾਦ ਰਹਿੰਦਾ, ਪਰ ਜਦੋਂ ਵੀ ਤੁਸੀਂ ਕਿਤੇ ਕਦੀ ਕਿਤੇ ਇਹ ਚੀਜ਼ ਕੋਸ਼ਿਸ਼ ਕਰਿਆ ਕਰੋ, ਕੰਟੀਨਿਊ ਕਰਨ ਦੀ ਵੀ ਕੋਸ਼ਿਸ਼ ਕਰਿਆ ਕਰੋ, ਉਸ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ। ਸ਼ੁਕਰਾਨੇ ਦੇ ਨਾਲ ਉਹ ਚੀਜ਼ਾਂ ਸਾਡੇ ਕੋਲ, ਚੰਗੀਆਂ ਚੀਜ਼ਾਂ ਸਾਡੇ ਕੋਲ ਆਉਂਦੀਆਂ ਨੇ। ਜਦੋਂ ਅਸੀਂ ਸ਼ਿਕਾਇਤਾਂ ਕਰਦੇ ਨੇ ਤਾਂ ਹੋਰ ਵੱਧ ਜਾਂਦੀਆਂ ਨੇ ਉਹ। ਤੇ ਸੋ ਲਾਸਟ ਵਿੱਚ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ, ਮੇਰੇ ਨਾਲ ਜੁੜਨਾ ਚਾਹੁੰਦੇ ਹੋ, ਇੱਦਾਂ ਦੀਆਂ ਗੱਲਾਂ ਮੇਰੇ ਨਾਲ ਕਰਨਾ ਚਾਹੁੰਦੇ ਹੋ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ। ਧੰਨਵਾਦ ਜੀ।